ਚੱਲ ਮਾਤਾ ਕੋਈ ਸਲਾਹ ਲੈ ਹੀ ਲੈਣੀ ਆ ਜਾ ਕੇ। ਮੰਮੀ।
ਪੁੱਤ, ਇੰਨੇ ਗੂੜਾ ਮੈਨੂੰ ਨਹੀਂ ਚੰਗਾ ਲੱਗਣਾ। ਆ ਵੇਖਾਂ, ਇਦਾਂ ਦੇ ਰੰਗ ਹੋਣ ਤੇ ਫੇਰ ਮੈਂ ਪਾਉਣੀ ਆ।
ਹਾਏ, ਮੈਂ ਤੇ ਉਦਾਂ ਸਲਾਹ ਲੈ ਕੇ ਆਉਣ ਲੱਗੀ ਆ, ਤੁਹਾਨੂੰ ਕੀ ਲੱਗਾ ਕਿ ਆ ਤੁਹਾਡਾ ਵਾ ਤੇ ਆ ਮੇਰਾ ਵਾ?
ਆਹੋ।
ਨਹੀਂ ਨਹੀਂ, ਮਾਮੇ ਦੀ ਕੁੜੀ ਦਾ ਵਿਆਹ ਨਹੀਂ ਹੋਇਆ?
ਹਾਂ। ਆਹੋ।
ਤੇ ਉਹਨੂੰ ਲੈਣ ਜਾਣਾ ਸੀਗਾ ਉਹਦੇ ਘਰ, ਤੇ ਮੈਂ ਪਹਿਲੀ ਵਾਰੀ ਜਾਣਾ ਸੀਗਾ, ਤੇ ਮੰਮੀ ਕਹਿਣ ਡਈ ਵੀ ਆਪਾਂ ਤੇ ਕੱਪੜੇ ਬਣਾ ਕੇ ਖੜਨੇ ਆ, ਤੇ ਉਦਾਂ ਜੇ ਜੇ ਤੇਰਾ ਹੱਥ ਪੈਂਦਾ ਵਾ ਤੇ ਤੂੰ ਵੀ ਕੱਪੜੇ ਹੀ ਲੈ ਆ, ਅੱਜ ਕੱਲ ਰਿਵਾਜ ਵਾ। ਕਹਿੰਦੇ ਕੋਈ ਧੀ ਧੂ ਨਹੀਂ ਵੇਂਦਾ ਵੀ ਇਹੀ ਹੁੰਦਾ ਵਾ ਵੀ ਜੋ ਦੋਗੇ ਤੇ ਉਹ ਲਓਗੇ।
ਪੁੱਤ।
ਤੇ ਮੈਂ ਕਿਹਾ ਆ ਆ ਥੋੜਾ ਵਧੀਆ ਦੇ ਵਿੱਚ ਵਾ, ਤੇ ਜੀ ਮੇਰਾ ਮਾਸਾ ਨਹੀਂ ਕਰਨ ਡਿਆ ਉਹਨੂੰ ਲਾਉਣ ਨੂੰ, ਪਰ ਹੁਣ ਮੈਂ ਕੀ ਕਰਾਂ?
ਹਾਂ ਰਹਿਣ ਦੇ, ਰਹਿਣ ਦੇ।
ਤੇ ਫਿਰ ਉੱਥੇ ਮੈਂ ਕੀ ਲੈ ਕੇ ਜਾਵਾਂ?
ਤੇ ਕਿਹਦਾ ਕਹਿੰਨੀ ਲਾਉਣਾ ਫਿਰ?
ਮੈਂ ਕਿਹਾ ਭਾਵੇਂ ਆ ਗਾੜਾ ਹੀ ਆ, ਉਹਦੀ ਸੱਸ ਗਾੜੇ ਪਾ ਲੈਂਦੀ ਆ, ਤੇ ਇਹਦੇ ਤੇ ਲਿਖੋ ਲਿਖ ਦੂੰਗੀ ਸੱਸ ਤੇ ਇਹਦੇ ਤੇ ਲਿਖ ਦੂੰਗੀ ਭੈਣ ਦਾ।
ਮੇਰੀ ਗੱਲ ਸੁਣ, ਆ ਤੂੰ ਆਪ ਸੀ ਲਾ ਤੇ ਆ ਆ ਕੁੜੀ ਨੂੰ ਲਾ ਦੇ, ਆਪਣੀ ਭੈਣ ਨੂੰ। ਸੱਸ ਵਾਸਤੇ ਉੱਥੇ ਪੇਟੀ 'ਚ ਕਿੰਨੇ ਸੂਟ ਪਏ ਆ ਡੀ ਚੈਨਾ ਜੀ ਤੇ ਕਿਤੇ ਕਿੱਦਾਂ ਦੇ ਲਿਸ਼ਕਣੇ ਪੁਸ਼ਕਣੇ ਹੋਣ, ਕਿੱਦਾਂ ਪਾਈ ਫਿਰਦੀ ਦੁਨੀਆ ਇਦਾਂ ਦੇ ਹੀ।
ਹਾਏ ਹਾਏ, ਕੌਣ ਕਹਿੰਦਾ ਵਾ ਵੀ ਡੀ ਚੈਨਾਂ ਦੇ ਅੱਜ ਕੱਲ ਚੱਲਦੇ ਆ? ਨਾਲੇ ਤੁਸੀਂ ਕਹੀ ਜਾਂਦੇ ਆ ਵੀ ਆਹ ਉਹਨੂੰ ਦੇ ਦੇ, ਫਿਰ ਤੇ ਮੇਰਾ ਆ ਵੀ ਨਹੀਂ ਦੇਣ ਨੂੰ ਜੀ ਕੰਡਿਆ, ਆ ਤੇ ਮੇਰਾ ਜੀ ਕੰਡਿਆ ਆਪ ਸਵਾ ਲਾ। ਤੇ ਮੈਂ ਇਦਾਂ ਕਹਿਣ ਡਈ ਆ, ਜਾਂ ਫਿਰ ਮਨਜੋਤ ਕੋ ਪੈਸੇ ਲੈ ਕੇ ਤੇ ਨਵੇਂ ਹੀ ਲੈ ਆਉਣੀ ਆ।
ਹਾਏ ਹਾਏ ਨੀ ਧੀਏ, ਅਸੀਂ ਤੇ ਰੋਟੀਆਂ ਨੂੰ ਤਰਸਣ ਡਏ ਆ, ਤੂੰ ਲੀੜਾ ਕੱਪੜਾ ਘਰ ਧੋ ਕੇ ਉੱਥੇ ਪਾ ਦੇਣਾ ਵਾ। ਸੂਟ ਰੱਖ ਅੰਦਰ ਤੇ ਆਪਣੀ ਭੈਣ ਨੂੰ ਦੋ ਸੌ ਦੇਣਾ ਤਾਂ, ਨਹੀਂ ਤੇ ਪੰਜ ਸੌ ਰੁਪਈਆ ਦੇ ਕੇ ਆ ਕੇ ਮਿਲਿਆ।
ਹਾਏ ਹਾਏ। ਹਾਏ ਮੰਮੀ, ਕਿਹੜੀਆਂ ਸਦੀਆਂ ਦੀ ਗੱਲ ਕਰਦੀ ਆ ਤੂੰ?
ਨਹੀਂ ਭੈਣੇ, ਸਦੀਆਂ ਦੀ ਰੁਪਈਆ ਕਿਤੇ ਜ਼ਹਿਰ ਖਾਣ ਨੂੰ ਨਹੀਂ ਅੱਜ ਕੱਲ ਲੱਭਣ ਡਿਆ, ਪੰਜ ਸੌ ਰੁਪਈਆ ਥੋੜਾ ਵਾ।
ਪੰਜ ਸੌ ਰੁਪਈਏ ਤੇ ਨਿਆਣੇ ਨੂੰ ਦੇ ਕੇ ਘੱਲੋ ਤੇ ਚਾਰ ਚੀਜ਼ਾਂ ਆਉਂਦੀਆਂ ਵਾ ਤੇ ਖਤਮ ਹੋ ਜਾਂਦਾ ਵਾ। ਪੰਜ ਸੌ ਦਾ ਤੇ ਸੂਟ ਨਿਆਣੇ ਦਾ ਨਹੀਂ ਆਉਂਦਾ ਅੱਜ ਕੱਲ।
ਨਹੀਂ ਭੈਣੇ, ਖਾਣ ਨੂੰ ਖੂਹ ਖਾ ਲਈਦੇ ਆ, ਖਾਣ ਨੂੰ ਖੂਹ ਖਾ ਲਈਦੇ ਆ।
ਮੈਂ ਪਤਾ ਨੀ ਕਿੱਥੋਂ ਆ ਇੰਨਾ ਮੈਂ ਸਲਾਹ ਪੈ ਗਈ ਆ। ਕਿਤੇ ਬੋਲਦੀ ਹੋਵੇ ਜਠਾਣੀ ਤੇ ਬੰਦਾ ਸਲਾਹ ਵੀ ਲੈ ਲੈਂਦਾ, ਜਦੋਂ ਬੋਲਣਾ ਹੀ ਨਹੀਂ ਕਿਸੇ ਨੇ ਤੇ ਫਿਰ ਪੁਰਾਣੇ ਜ਼ਮਾਨੇ ਨੇ ਹੀ ਮੱਥਾ ਮਾਰਨਾ ਵਾ।
ਲੈ ਲਾ ਸਲਾਹ, ਤੈਨੂੰ ਕਿਹੜਾ ਕਿਸੇ ਨੇ ਕਿਹਾ ਵੀ ਨਾ ਸਲਾਹ ਲੈ? ਉਹ ਤੂੰ ਤੇ ਸ਼ੁਰੂ ਤੋਂ ਸੜਿਆ ਮੱਥਾ ਹੀ ਰੱਖਿਆ। ਨਾਲੇ ਸਲਾਹ ਦੇਣ ਵਾਲੀ ਮੱਤ ਰਹਿਣ ਕਿੱਥੇ ਦਿੱਤੀ ਇਹਨਾਂ ਨੇ? ਇਹਨਾਂ ਨੇ ਤੇ ਮੈਨੂੰ ਕਟਾ ਕਟਾ ਮਾਰ ਛੜਿਆ ਕਿਤੇ।
ਹੈਂ, ਕਿੰਨੇ ਕਟਾਇਆ ਵਾ?
ਹੈਂ ਕੀ ਨਾ, ਤੁਸੀਂ ਤੇ ਕਦੀ ਕਟਾਉਂਦੇ ਨਹੀਂ ਰਹੇ ਤੇ।
ਉਹਦਾ ਮੈਨੂੰ ਤੇ ਨਹੀਂ ਲੱਗਦਾ ਵੀ ਮਾਤਾ ਨੇ ਕਟਾਇਆ ਹੋਊਗਾ ਤੇ ਤੁਸੀਂ ਕੁੱਟ ਖਾ ਲਈ ਹੋਊਗੀ।
Manpreet, ਏਦਾਂ ਹੀ ਲੱਗਦਾ ਵਾ।
ਹਜੇ ਤੂੰ ਵੇਖਿਆ ਨਹੀਂ ਇਹਨਾਂ ਦਾ ਜਲਵਾ। ਆ ਹੁਣ ਹੱਡਾਂ ਪੈਰਾਂ ਤੋਂ ਰਹਿ ਗਏ ਆ, ਤਾਂ ਕਰਕੇ ਬਹਿ ਗਏ ਆ, ਨਹੀਂ ਤੇ ਘੱਟ ਨਹੀਂ ਕਰਾਉਂਦੀ ਰਹੀ ਮਾਤਾ ਮੈਨੂੰ।
ਮੈਨੂੰ ਤੇ ਇਹ ਨੀ ਪਤਾ ਲੱਗਦਾ, ਮਾਤਾ ਕਹਿੰਦੀ ਜਵਾਨੀ ਮੇਰੇ ਤੇਰਾ ਪਿਓ ਬੜੀ ਪੀਂਦਾ ਸੀਗਾ ਤੇ ਉਹਨੇ ਮੇਰੇ ਕੁੱਟ ਕੁੱਟ ਕੇ ਪਾਸੇ ਸੇਕ ਤੇ, ਤੇ ਤੁਸੀਂ ਕਹੀ ਜਾਂਦੇ ਮੈਨੂੰ ਕਟਾਉਂਦਾ ਸੀ।
ਭੈਣਾ ਪੀਂਦਾ ਹੀ ਭੈਣਾ, ਬਥੇਰੀ ਪੀਂਦਾ ਸੀ, ਉਹਦੇ ਵੀ ਜਲਵੇ ਵੇਖ ਲੈਣੇ ਸੀ ਕਿਤੇ ਪਹਿਲਾਂ ਆ ਜਾਨੀ ਓ। ਉਹ ਬੜੀ
ਮੇਰੇ ਆਏ ਤੇ ਤੇ ਅੰਮ੍ਰਿਤ ਛਕਿਆ ਸੀ ਇਹਨੇ।
ਅੰਮ੍ਰਿਤ ਛਕ ਲਿਆ ਕਿਤੇ ਅੱਤ ਕਰਾਈ। ਡਰਮ ਸ਼ਰਾਬ ਪੀਂਦਾ ਸੀ ਉਹ, ਸੋਹਰਾ ਸਾਡਾ ਤਾਂ ਹੈ ਹੀ ਡਰਾਮੀ ਸ਼ਰਾਬ ਦਾ। ਰੋਜ਼ ਦਿਹਾੜੀ ਪੀਣੀ ਤੇ ਆਣ ਕੇ ਅੰਦਰੀਆਂ ਚਾਂਗਰਾਂ ਮਾਰਨੀਆਂ, ਨਾਲੇ ਮਾਤਾ ਨੂੰ ਕੁੱਟਣਾ ਤੇ ਨਾਲੇ ਬੇਟਾਈਮੀ ਰੋਟੀ ਮੰਗਣੀ।
ਹਾਏ
ਉਹ ਕਿਸੇ ਵੇਲੇ ਰਾਤ ਪੈ ਜਾਣੀ ਨਾ, ਅਸੀਂ ਡੀਕਦੇ ਰਹਿਣਾ ਵੀ ਰੋਟੀ ਖਾ ਲੈ, ਰੋਟੀ ਖਾ ਲੈ, ਨਹੀਂ ਹਜੇ ਸਾਡਾ ਪੈਗ ਲੱਗਣ ਵਾਲਾ, ਡੀਕਦੇ ਰਹਿਣਾ। ਇੰਨੇ ਮੈਨੂੰ ਟਾਈਮ ਹੀ ਸੁਣਾਉਂਦੀ ਰਹਿਣਾ ਵੀ ਟਾਈਮ ਵੇਖ ਕਿੰਨਾ ਹੋਇਆ, ਸੂਰਜ ਵੱਲ ਵੇਖ ਕੇ ਚੱਲਿਆ ਕਰ, ਟਾਈਮ ਵੱਲ ਵੇਖ ਕੇ ਨਾ ਚੱਲਿਆ ਕਰ। ਏਦਾਂ ਦੀ ਹੁੰਦੀ ਸੀ ਇਹ।
ਨਹੀਂ ਬਸ ਕਰ, ਨਹੀਂ ਬਸ ਕਰਨੀ, ਜਿੱਦਾਂ ਦੀ ਮੈਂ ਹੈਗੀ ਠੀਕ ਵਾਂ, ਜਿੱਦੀ ਤੁਹਾਡੀ ਅਜੇ ਉਮਰ ਵਾ ਨਾ, ਮੇਰੇ ਪੁੱਤਾਂ ਦੀ ਉਮਰ ਵਾ, ਮੈਂ ਨਾਲ ਹੰਡਣ ਜੋਗੀ ਹਾਂ।
ਆ ਹਜੇ ਵੀ ਹੱਥ ਜੋੜਨ ਦੀ ਉਹ।
ਐਡੀ ਛੇਤੀ ਬੁੱਢੇ ਨਹੀਂ ਹੋ ਚੱਲੇ ਆਪਾਂ। ਮੈਨੂੰ ਤੇ ਤੁਹਾਡੇ ਪਿਓ ਨੇ ਕੁੱਟ-ਕੁੱਟ ਮਾਰ ਦਿੱਤਾ, ਕਿਤੇ ਮੇਰੇ ਹੱਡੀਆਂ ਦੇ ਵਿੱਚ ਵੇਖ ਲਾ ਕਿਤੇ ਮਾਸ ਨਹੀਂ ਰਹਿ ਗਿਆ। ਇਹਨੂੰ ਕਿਤੇ ਰਘਬੀਰ ਨੇ ਕਦੀ ਫੁੱਲ ਦੀ ਨਹੀਂ ਲਾਈ। ਝੂਠ ਪਰਾਧ ਪਤਾ ਨਹੀਂ ਕਿੱਥੋਂ ਇਹਨੇ ਸਿੱਖ ਲਿਆ।
ਉਹ ਮੰਮੀ ਰੱਬ ਨੂੰ ਯਾਦ ਕਰ ਲੈ, ਮੂੰਹ ਤੇ ਚਪੇੜਾ ਮਰਵਾਉਂਦੀ ਰਹੀ ਮੇਰੇ ਤੇ। ਉਹ ਮੈਨੂੰ ਭੁੱਲੀ ਨਹੀਂ ਆ ਹਜੇ ਉਹ ਗੱਲ।
ਹਾਏ ਬਸ ਕਰ, ਬਸ ਕਰ, ਬਸ ਕਰ।
ਬਸ ਕਰ, ਬਸ ਕਰ। ਸੁਣ ਲੈ, ਆ ਹੁਣ ਹੀ ਹੱਡੀਆਂ 'ਚ ਜਾਨ ਹੈ ਨੀ ਨਾ, ਤਾਂ ਹੀ ਇਹਨੂੰ ਇਹੋ ਜਿਹੀ ਬੈਠੀ ਵੇਖ ਕਿੱਦਾਂ ਵਾ, ਜਿੱਦਾਂ ਬੜੀ ਭੋਲੀ ਹੁੰਦੀ ਹੈ, ਜਿੱਦਾਂ ਕੁਛ ਜਾਣਦੀ ਨੀ, ਭੁੜਕ ਭੁੜਕ ਪੈਂਦੀ ਸੀ।
ਮਾਤਾ ਅੱਜ ਤੇ ਤੁਸੀਂ ਮੂੰਹ ਤੇ ਬੈਠੇ ਆ ਤੇ ਅੱਜ ਮੈਨੂੰ ਦੱਸ ਹੀ ਦੋ ਵੀ ਇਹ ਦੀਦੀ ਜੋ ਕਹਿੰਦੀ ਉਹ ਸੱਚ ਵਾ ਕਿ ਜਾਂ ਫਿਰ ਆਪਣੇ ਕੋਲੋਂ ਬਣਾਉਂਦੀ ਰਹਿੰਦੀ ਆ ਕਹਾਣੀਆਂ।
ਉਹ ਮੰਮੀ ਨੇ ਤੈਨੂੰ ਕੁਛ ਨੀ ਦੱਸਣਾ, ਉਹ ਜਿਹਦੇ ਨਾਲ ਬੀਤੀਆਂ ਹੁੰਦੀਆਂ ਨਾ, ਦੱਸਣਾ ਤੇ ਉਹਨੇ ਆ। ਲੈ ਸੁਣ ਫਿਰ। ਮਾੜੀ ਜੀ ਬਰਸਾਤ ਪਈ ਆ, ਸਾਰੇ ਕਿੱਦਾਂ ਸੰਘਣੇ ਹੋ ਗਏ ਆ।
ਹੈ ਨੀ ਬਲਜੀਤ, ਆ ਹੁਣ ਕੱਖਾਂ ਪੱਤਾਂ 'ਚ ਹੱਥ ਮਾਰਨ ਦਾ ਵੇਲਾ ਵਾ ਕਿ ਰੋਟੀ ਪਾਣੀ ਦਾ ਵੇਲਾ ਵਾ?
ਮੰਮੀ ਹਜੇ ਚਾਰ ਨਹੀਂ ਵੱਜੇ, ਚਾਰ ਵਜੇ ਬਣਾਉਣਾ ਮੈਂ ਸਾਰਾ ਕੁਝ ਜੋ ਵੀ ਕਰਨਾ ਵਾ।
ਤੂੰ ਤੇ ਵਜੇ ਵੇਖ ਵੇਖ ਕੇ ਪੈਰ ਧਰਦੀ ਆ, ਉਧਰ ਸੂਰਜ ਵੱਲ ਵੇਖ ਕਿੱਥੇ ਚਲ ਗਿਆ ਵਾ।
ਮੰਮੀ ਸੂਰਜ ਨੂੰ ਮੈਂ ਕੀ ਕਹਿਣਾ ਵਾ, ਮੈਂ
ਤੇ ਅੱਧੀ ਰਾਤ ਰੋਟੀਆਂ ਖਾਣੀਆਂ ਵਾ?
ਚਾਰ ਵਜੇ ਅੱਧੀ ਰਾਤ ਨਹੀਂ ਹੁੰਦੀ, ਚਾਰ ਵਜੇ ਸ਼ਾਮ ਪੈਂਦੀ ਆ।
ਹਾਏ ਰੱਬਾ, ਕੀ ਤੇਰਾ ਮੈਂ ਇਲਾਜ ਕਰਾਂ? ਤੂੰ ਕਿੱਥੋਂ ਬੋਲਦੀ, ਮੈਨੂੰ ਤੇਰੀ ਸਮਝ ਨਹੀਂ ਲੱਗਦੀ ਕੱਖ ਵੀ। ਬਾਜ ਆ ਜਾ ਬਾਜ।
ਮੰਮੀ ਇੱਕ ਗੱਲ ਤੁਸੀਂ ਮਨ 'ਚ ਧਾਰ ਲਈ ਆ, ਜੇ ਕਿਤੇ ਮੈਂ ਵੇਲੇ ਸਿਰ ਬਣਾ ਲਾਂ ਨਾ ਰੋਟੀ, ਫਿਰ ਵੀ ਤੁਸੀਂ ਆਖਣਾ ਵਾ ਬਣਾ ਕੇ ਤੋਸਾ ਤੇ ਰੱਖ ਦਿੰਦੀ ਆ, ਠੰਡਾ ਤੱਤਾ ਸਾਡੇ ਗਾੜੀ ਤੇ ਕਰ ਦਿੰਦੀ ਆ। ਤੇ ਜੇ ਹੁਣ ਗਰਮ ਗਰਮ ਖਾ ਲੋਗੇ ਤੇ ਮਾੜੀ ਗੱਲ ਆ। ਨਾਲ
ਤੇ ਗਰਮ ਪਕਾ ਲਾ, ਹਾਂ ਅਸੀਂ ਖਾ ਲਾਂਗੇ, ਖਾ ਕੇ ਤੁਰ ਫਿਰ ਲਵਾਂਗੇ, ਸੈਰ ਹੋ ਜਾਊਗੀ ਤੇ ਸਾਡਾ ਵੀ ਸਰੀਰ ਸੈੱਟ ਹੋਊਗਾ। ਮੁੜ ਕੇ ਰਾਤ ਨੂੰ ਦੁੱਧ ਪੀਣਾ ਵਾ ਤੇ ਢਿੱਡ ਤੇ ਤੁੰਨੇ ਨਾ ਤੁੰਨੀ ਜਾਣਾ ਹੁੰਦਾ ਸਭ ਕੁਛ।
ਘੜੀ ਦਸ ਕੁ ਵਜੇ ਤੇ ਤੁਹਾਨੂੰ ਫੇਰ ਭੁੱਖ ਲੱਗ ਜਾਂਦੀ, ਜਿੱਦਾਂ ਦਾ ਤੁਹਾਡਾ ਸਰੀਰ ਬਜ਼ੁਰਗ ਹੋਇਆ। ਹੁਣ ਦੋ ਖਾ ਲੀਆਂ, ਰੱਜ ਕੇ ਰੋਟੀ ਤੁਸੀਂ ਖਾਣੀ ਨਹੀਂ ਹੁੰਦੀ।
ਅਜੇ ਨੀ ਮੇਰਾ ਸਰੀਰ ਬਜ਼ੁਰਗ ਹੋਇਆ, ਅਜੇ ਤੁਹਾਡੇ ਨਾਲ ਹੰਡਣ ਜੋਗੀ ਆ। ਅਜੇ ਮੈਨੂੰ ਬਜ਼ੁਰਗ ਕਹਿ ਕੇ ਮੈਥੋਂ ਸੁਣ ਨਾ ਲਵੀਂ ਕੁਛ, ਤੈਨੂੰ ਦੱਸਾਂ ਮੈਂ।
ਪਤਾ ਮੰਮੀ ਮੇਰੇ ਨਾਲ ਹੀ ਹੰਡਣ ਜੋਗੀ ਆ, ਪਰ ਨੋਕਾ ਟੋਕੀ ਜਿੰਨੀ ਤੂੰ ਕਰਦੀ ਆ ਨਾ, ਉਹਨੀ ਕੋਈ ਵੀ ਨਹੀਂ ਕਰਦਾ ਤੇ ਕਿਸੇ ਦੀ ਸੱਸ ਵੀ ਨਹੀਂ ਕਰਦੀ। ਉਹ ਵੇਖ ਲੋ ਗਵਾਂਢੀਆਂ ਦੀ ਚਾਚੀ ਕਿਤੇ ਨੋਕਾ ਟੋਕੀ ਕਰਦੀ ਆ? ਚੁੱਪ ਕਰਕੇ ਮੰਜੇ ਤੇ ਬੈਠੀ ਰਹਿੰਦੀ। ਉਹਨੇ ਮੂੰਹ ਨੂੰ ਟੇਪ ਲਾਈ ਆ, ਉਹਨੇ ਸੋਚਿਆ ਵੀ ਮੁੰਡਾ ਹੁਣ ਵਿਆਹਤਾ ਵਾ, ਹੁਣ ਬਸ ਮੈਂ ਫਾਰਗ, ਤੇ ਤੁਸੀਂ ਵਿੱਚ ਵੜ ਵੜ ਕੇ ਨੋਕਾ ਟੋਕੀਆਂ ਕਰਨੀਆਂ ਹੁੰਦੀਆਂ।
ਭੈਣਾ, ਉਹ ਤੇ ਭਾਵੇਂ ਟੇਪ ਲਾਵੇ ਹੀ ਨਾ, ਰੋਟੀ ਖਾਣ ਲੱਗਿਆ ਵੀ ਨਾ ਲਾਵੇ, ਉਹਦੇ ਨਾਲ ਮੈਨੂੰ ਨਾ ਰਲਾ। ਤੂੰ ਕਿੱਥੋਂ ਬੋਲਦੀ ਆ? ਮੈਨੂੰ ਚੱਜ ਨਾਲ ਦੱਸ ਦੇ ਗੱਲਾਂ ਪਹਿਲਾਂ।
ਮੰਮੀ, ਆ ਮੇਰੇ ਕੋਲ ਨਾ ਲੜਨ ਦਾ ਟਾਈਮ ਹੈ ਨਹੀਂ ਆ। ਨਾਲੇ ਰਘਬੀਰ ਨਾ ਠੰਡੀ ਰੋਟੀ ਨਹੀਂ ਖਾਂਦੇ, ਆਂਦੇ ਜਿਹੜੇ ਵੇਲੇ ਬਣਾਏਂਗੀ ਨਾ ਉਸੇ ਵੇਲੇ ਮੈਂ ਖਾਣੀ ਆ। ਉਹ ਗਰਮ ਕਰ ਕਰਕੇ ਚੀਜ਼ਾਂ, ਉਹਨਾਂ ਦਾ ਤੇ ਵੈਸੇ ਸਵਾਦ ਮਾਰਿਆ ਜਾਂਦਾ ਵਾ।
ਅੱਛਾ, ਰਘਬੀਰ ਜੋ ਕਹਿੰਦਾ ਉਹ ਤੂੰ ਕਰਨਾ ਵਾ। ਰਘਬੀਰ ਤੇ ਅਸੀਂ ਜਿੱਦਾਂ ਦੀ ਰੋਟੀ ਫੜਾਉਨੇ ਹਾਂ ਉਦਾਂ ਦੀ ਖਾ ਲੈਂਦਾ ਸੀ, ਤੂੰ ਹੀ ਪੁੱਠੇ ਕੰਮਾਂ ਨੂੰ ਗਜਾਤਾ ਹੁਣ ਵੀ ਗਰਮ ਗਰਮ ਲਾਉਣੀ ਆ ਤੇ ਫੇਰ ਖਾਵੀਂ।
ਆਹੋ, ਠੰਡੀਆਂ ਤੱਤੀਆਂ ਤੇ ਗਾੜੀ ਰੱਖ ਦਿੰਦੇ ਹੋਣੇ ਵੀ ਖਾਈ ਜਾ। ਹੁਣ ਨੀ ਨਾ ਅਗਲਾ ਖਾਂਦਾ, ਵਧੀਆ ਸਬਜ਼ੀ ਬਣਾ ਕੇ ਦਿੰਨੀ ਆ। ਉਹ ਆਪਣੇ ਬਾਰੇ ਪਰੇ ਤੇ ਘਰੋਂ ਹੀ ਕੱਦੂ ਤੋੜ ਤੋੜ ਬਣਾ ਦਿੰਦੇ ਹੁੰਦੇ ਸੀ। ਹੁਣ ਮੈਂ ਸਬਜ਼ੀਆਂ ਬਾਹਰੋਂ ਲੈ ਕੇ ਆਉਂਦੀ, ਕਦੀ ਗੋਭੀ, ਕਦੀ ਕਾਲੀਆਂ ਤੋਰੀਆਂ, ਆ ਸੱਠ ਰੁਪਏ ਕਿਲੋ ਆ ਜਦੋਂ ਦੀ ਮੈਂ ਖਾਣੀਆਂ ਸ਼ੁਰੂ ਕਰਤੀਆਂ ਸੀ।
ਹੂੰ ਭੈਣ ਜੀ, ਘਰ ਦੇ ਕੱਦੂ ਜਿਹੜੇ ਸੀ ਨਾ, ਉਹ ਤਾਕਤਵਰ ਸੀ, ਉਹਨਾਂ ਨੂੰ ਕੋਈ ਸਪਰੇਅ ਨਹੀਂ ਹੈਗੀ।
ਤੁਹਾਡੇ ਦਸ ਦਸ ਰੁਪਏ।
ਤੂੰ ਮੁੱਲ ਦੀਆਂ ਸਬਜ਼ੀਆਂ ਨਾਲੇ ਤੇ ਕਰਦੀ ਪੈਸੇ ਖਰਾਬ ਤੇ ਨਾਲੇ ਤੂੰ ਬਿਮਾਰੀ ਲਿਆਉਣੀ ਸਿੱਧੀ ਘਰ ਦੇ ਵਿੱਚ। ਸਾਨੂੰ ਇਹੋ ਜਿਹੀਆਂ ਗੱਲਾਂ ਨਹੀਂ ਆਉਂਦੀਆਂ। ਸਾਨੂੰ ਦਾਲ, ਚਣੇ, ਆਲੂ, ਸਾਨੂੰ ਇਹੋ ਹੀ ਸਬਜ਼ੀਆਂ ਸਵਾਦ ਵਾ, ਅਸੀਂ ਨਹੀਂ ਬਾਹਰ ਦੀਆਂ ਖਾਂਦੇ।
ਕੀ ਮੰਮੀ, ਮਾਰ ਲਾ ਮਾਰ ਲਾ, ਜਿੰਨੀਆਂ ਵਾਰ ਨੂੰ ਤਲਵਾਰਾਂ ਮਾਰਨੀਆਂ ਨਾ ਮਾਰ ਲਾ। ਉਹ ਜਿਹੜੇ ਤੇਰੇ ਲੱਛਣ ਆ ਨਾ, ਉਹ ਕੱਲ ਨੂੰ ਬਜ਼ੁਰਗ ਹੋਏਗੀ ਨਾ, ਉਦੋਂ ਤੈਨੂੰ ਕਿਸੇ ਨੇ ਨੀ ਪੁੱਛਣਾ। ਫੇਰ ਤੈਨੂੰ ਚੇਤੇ ਆਣਾ ਕਿ ਮੁੜ ਕੇ ਤੂੰ ਅੱਖਾਂ 'ਚ ਘਸੁੰਨ ਦੇ ਦੇ ਰੋਇਆ ਕਰਨਾ ਵਾ। ਜੇ ਮਿਲਦੀ ਆ ਨਾ ਮਾੜੀ ਮੋਟੀ ਤੇ ਖਾ ਲਿਆ ਕਰੋ।
ਮਾੜੀ ਮੋਟੀ ਨਹੀਂ ਮੈਂ ਖਾਂਦੀ, ਖਾਊਂਗੀ ਤੇ ਚੰਗੀ। ਤੇਰੇ ਹੱਥ ਨਹੀਂ ਟੁੱਟੇ, ਤੂੰ ਮਾੜੀ ਮੋਟੀ ਪਕਾਵੇਂਗੀ। ਨਾਲੇ ਤੂੰ ਰਲਾਉਣੀ ਮੈਨੂੰ ਗਵਾਂਢਣ ਦੇ ਨਾਲ। ਉਹਦੇ ਘਰ ਦਾ ਹੋਊਗਾ ਹਿਸਾਬ ਕਿਤਾਬ ਆਪਣਾ, ਮੇਰੇ ਘਰ ਦਾ ਆਪਣਾ। ਮੈਂ ਜਵਾ ਨਹੀਂ ਚੱਲਣਾ ਤੁਹਾਡਾ ਅਜੇ ਹੁਣੇ ਹੀ।
ਉਹ ਮੰਮੀ, ਲੋਕੀ ਕਹਿੰਦੇ ਆ ਜਦੋਂ ਨੂੰਹਾਂ ਧੀਆਂ ਆ ਜਾਣ ਨਾ, ਅੱਖਾਂ ਤੇ ਪੱਟੀ ਤੇ ਕੰਨਾਂ 'ਚ ਰੂੰ ਪਾ ਲੈਣਾ ਚਾਹੀਦਾ ਵਾ, ਪਰ ਤੁਸੀਂ ਉਹ ਨਹੀਂ ਆ, ਤੁਸੀਂ ਤੇ ਜਿੱਦ ਜਿੱਦ ਕੇ ਜੇ ਸੂਟ ਬਣਾ ਲਿਆ ਮੇਰੇ ਵਰਗੀ ਨੇ ਤੇ ਜਿੱਦ ਕੇ ਬਣਾਉਣਾ, ਜੇ ਨਿੱਕੀ ਕੁਛ ਲੈ ਆਉਂਦੀ ਤੇ ਜਿੱਦ ਕੇ ਬਣਾਉਣਾ, ਮੇਰਾ ਕਿਉਂ ਨਹੀਂ ਆਇਆ, ਮੇਰਾ ਕਿਉਂ ਨਹੀਂ ਆਇਆ।
ਠੀਕ।
ਫੇਰ ਕੀ ਆ ਇੱਕ ਸੂਟ ਘੱਟ ਪਾ ਲੋਗੇ ਤੇ ਉਹ ਸਾਡਾ ਟਾਈਮ ਸਾਨੂੰ ਪਾ ਲੈਣ ਦੋ।
ਨੀ ਭੈਣਾ, ਤੂੰ ਇੱਕ ਦੇ ਦੋ ਦੋ ਪਾ, ਪਰ ਅੱਖਾਂ ਤੇ ਪੱਟੀ ਤੇ ਕੰਨਾਂ 'ਚ ਰੂੰ ਮੇਥੋਂ ਨਹੀਂ ਲਿਆ ਜਾਣਾ। ਕੱਲ ਨੂੰ ਜੰਮੇ ਆ ਨਾ ਨਿਆਣੇ, ਜਦੋਂ ਵਿਆਹੋਗੀਆਂ ਨਾ, ਉਦੋਂ ਭਾਵੇਂ ਦੋ ਦੋ ਪੱਟੀਆਂ ਬੰਨ ਲਿਓ ਤੇ ਭਾਵੇਂ ਰੂੰ ਦੇ ਗੇਫੇ ਦੇ ਲਿਓ, ਉਹ ਤੁਹਾਡੀ ਮਰਜ਼ੀ ਆ। ਤੇ ਮੇਰੇ ਕੋਲ ਫਾਲਤੂ ਗੱਲਾਂ ਦਾ ਟਾਈਮ ਮੇਰੇ ਕੋਲ ਵੀ ਨੀ ਗਾ ਹੈਗਾ। ਚੁੱਪ ਕਰਕੇ ਜਾ ਕੇ ਤੇ ਸਬਜ਼ੀ ਬਣਾ ਤੇ ਨਾਲੇ ਚੁੱਲ੍ਹੇ ਤੇ ਰੋਟੀਆਂ ਪਕਾ।
ਇੱਕ ਤੇ ਆ ਸੂਰਜ ਹੈ ਨਾ ਜਿਹੜਾ, ਇਹ ਨੀ ਅੰਤਰਾ ਚੜ੍ਹਨੋਂ ਹਟਦਾ। ਸੂਰਜ ਵੱਲ ਵੇ ਵੇ ਕੇ ਤੇ ਟਾਈਮ ਦੱਸਦੀ ਸਾਨੂੰ। ਮੈਂ ਤੇ ਟਾਈਮ ਨਾਲ ਹੀ ਕੰਮ ਕਰਨਾ ਜਦੋਂ ਮੇਰਾ ਜੀ ਕਰੂਗਾ।
ਤੇ ਰੋਟੀਆਂ ਰੋਟੀਆਂ ਚੁੱਲ੍ਹੇ ਤੇ ਪੱਕਣੀਆਂ ਚਾਹੀਦੀਆਂ ਵਾ, ਕਿਤੇ ਗੈਸ ਤੇ ਨਾ ਚੜ ਕੇ ਬਹਿ ਜੀ।
ਹਜੇ ਚਾਰ ਵਜੇ ਆ।
ਤੈਨੂੰ ਮੈਂ ਦੱਸਾਂ, ਆਏ ਗਏ ਵਾਸਤੇ ਗੈਸ ਵਾ।
ਮੰਮੀ, ਫਿਰ ਆਹ ਤੇ ਗੱਲ ਮਾੜੀ ਆ ਨਾ, ਗੈਸ ਗੈਸ ਕਰਦੇ ਰਹਿੰਦੇ। ਉਹ ਚੁੱਲ੍ਹੇ 'ਚ ਧੂੰਆਂ ਪਤਾ ਕਿੰਨਾ ਅੱਖਾਂ 'ਚ ਪੈਂਦਾ ਵਾ।
ਤੂੰ ਬਹੁਤ ਜ਼ਿਆਦੀ ਸੋਲ ਨੀ ਗੀ ਆ ਗਈ ਵੀ ਤੂੰ ਡੀਸੀ ਲੱਗੀ ਆਈ ਆ, ਕੁਰਸੀ ਤੇ ਬਹਿਣਾ ਵਾ ਤੇ ਕਾਮਿਆਂ ਦੇ ਰੋਟੀਆਂ ਪਕਾਉਣੀਆਂ ਵਾ, ਬਾਹਰ ਦਹਾਂ ਦਹਾਂ ਬੰਦਿਆਂ ਦੀਆਂ ਰੋਟੀਆਂ ਵੀ ਤੈਨੂੰ ਪਕਾਉਣੀਆਂ ਪੈਣੀਆਂ ਵਾ। ਤੇ ਜਿਹੜਾ ਕਿਹਾ ਨਾ ਮੈਨੂੰ ਵੀ ਬੁੱਢੇ ਵਾਲੇ ਤੁਹਾਨੂੰ ਕਿਸੇ ਨੇ ਪੁੱਛਣਾ ਨਹੀਂਗਾ, ਜੀਂਦੀ ਰਹੂੰਗੀ ਨਾ ਤੇ ਚੱਜ ਨਾਲ ਹੁੱਬ ਕੇ ਰਹੂੰਗੀ, ਤੇ ਜਦੋਂ ਮਰ ਜਾਣਾ ਨਾ ਉਦੋਂ ਤੇ ਮੈਨੂੰ ਪਤਾ ਨਹੀਂ ਕਿੱਥੇ ਜਾਣਾ ਵਾ। ਜਿੰਨਾ ਚਿਰ ਜ਼ਿੰਦਗੀ ਆ ਨਾ ਓਨਾ ਚਿਰ ਤੇ ਟੌਰ ਨਾਲ ਰਹਿਣਾ ਹੀ ਓ।
ਉਹ ਬੱਸ ਕਰ ਮੇਰੀ ਮਾਂ, ਚੁੱਲ੍ਹਾ ਹੀ ਬਾਲ ਲੂੰਗੀ, ਹੋਰ ਕੀ ਚਾਹੁੰਦੀ, ਮੇਰੀ ਜਾਨ ਲੈਣੀ ਆ?
ਕੀ ਬਿਮਾਰੀ ਕੀ ਤੈਨੂੰ?
ਆ
ਬੋਲਦੀ ਕਿਦਾਂ ਮੰਮੀ ਨੂੰ ਹੈ?
ਹਾਂ ਦੱਸ ਹੁਣ ਕਿੱਦਾਂ ਬੋਲਦੀ ਆ?
ਮੈਂ ਤੇ ਕੁਛ ਵੀ ਨਹੀਂ ਕਿਹਾ, ਬਸ ਆਂਦੇ ਚੁੱਲ੍ਹਾ ਬਾਲਾ ਤੇ ਚੁੱਲ੍ਹਾ ਬਾਲਣ ਮੁੜ ਕੇ ਮੈਂ ਤੇ ਹੱਥ ਜੋੜਨ ਡਈ ਆ ਸਗੋਂ।
ਵੇਖ ਲੈ ਜਿੱਦਾਂ ਤੂੰ ਹੱਥ ਨਹੀਂ ਜੋੜਨਾ,
ਆਹ ਕੁਛ ਕਰਦੀ ਆ ਤੇਰੇ ਮਗਰੋਂ, ਮੈਂ ਤੇ ਡਰਦੀ ਨਹੀਂ ਦੱਸਦੀ, ਮੈਂ ਕਿਹਾ ਲੜਾਈ ਪੈ ਜੂ ਸਾਡੇ ਘਰ ਦੇ ਵਿੱਚ।
ਉਹ ਬੱਸ ਕਰ ਪਵਾੜੇ ਪਾਉਣੀਆਂ ਸੱਸੇ।
ਮੂੰਹ ਜੋੜਨੀ, ਮੂੰਹ ਜੋੜਨੀ ਮਾਂ ਮੇਰੀ ਗਾੜੀ ਹੈ ਜ਼ਬਾਨ ਚਲਾਉਣੀ ਮਾਰ ਕੇ
ਮਾਰ ਦੇਗਾ ਦੋ ਕਾ,
ਬੰਦੀ ਬਣ ਜਾ, ਚੰਗੀ ਗੱਲ ਆ।
ਅੱਜ ਮੈਨੂੰ ਪਟਾਇਆ ਵਾ ਨਾ, ਗਿਣ ਗਿਣ ਬਦਲੇ ਲਾਉਂ ਤੁਹਾਡੇ ਕੋ ਵੇਖਿਓ।
ਜਿੱਦਾਂ ਮੰਮੀ ਕਹਿੰਦੀ ਹੈ ਨਾ ਓਦਾਂ ਕਰੀ, ਵੱਢ ਕੇ ਨਿੱਕੀ ਨਿੱਕੀ ਕਰ ਦੂੰ ਨਹੀਂ ਤੇ
ਚੱਲ ਜਾਣ ਦੇ ਜਾਣ ਦੇ, ਬਸ ਮਿਲ ਗਿਆ ਨਾ ਸਬਕ, ਅੱਗੇ ਤੋਂ ਚੱਜ ਨਾਲ ਕੰਮ ਕਰੇਂਗੀ।
ਉਹ ਤੇਰੇ ਵਰਗੀ ਸੱਸ ਮੈਂ ਕਿਤੇ ਵੇਖੀ ਨਹੀਂ, ਉਹ ਸਾਹਮਣੇ ਖਲੋ ਕੇ ਨਹੁੰ ਨੂੰ ਕਟਾਉਂਦੀ ਆ।
ਹੋਇਆ।
ਉਹ ਤੇਰੇ ਕੋਲ ਨੀ ਕੱਖ ਵੀ ਸਰਨਾ, ਰਹਿਣ ਦੇ ਹੁਣ। ਜਦੋਂ ਫੜੀ ਸੀ ਨਾ ਉਦੋਂ ਦੋ ਤਿੰਨ ਮਾਰ ਦੇਣੀਆਂ ਸੀ ਸਵਾਦ ਦੀਆਂ ਤੇ ਪਤਾ ਲੱਗ ਜਾਂਦਾ ਇਹਨੂੰ ਬਾਂਹ ਦਾ।
ਕੀ ਹੋ ਗਿਆ? ਉਹ ਮੈਂ ਤਾਂ ਕੁੱਟ ਦੇਣੀ, ਮੈਂ ਤਾਂ ਮੰਮੀ ਤੇਰਾ ਲਿਹਾਜ਼ ਕਰ ਗਿਆ।
ਮੇਰਾ ਕਾਹਦਾ ਲਿਹਾਜ਼ ਵਾ, ਮੇਰੇ ਘਰ ਤੇ ਇੰਨਾ ਬਕ ਬਕ ਕਰਨ ਡਈ ਆ, ਤੂੰ ਤੇ ਅੱਜ ਵੇਖਿਆ ਵਾ, ਮੇਰੇ ਨਾਲ ਤਾਂ ਰੋਜ਼ ਇਹੋ ਕੁਛ ਕਰਦੀ ਆ।
ਕੋਈ ਗੱਲ ਨਹੀਂ, ਮੁੜ ਕੇ ਜੇ ਬੋਲੂਗੀ ਵੱਧ ਘੱਟ ਵੇਖੀ ਕਿਤੇ ਮੈਂ ਤਪਲਾਉਂਦਾ ਫਿਰ।
ਤੇ ਪਲਾਵੀਂ ਪਰ ਮੇਰੀਆਂ ਅੱਖਾਂ ਤੋਂ ਹਟਵਾਂ।
ਕੋਈ ਗੱਲ ਨਹੀਂ ਮੰਮੀ, ਹੁਣ ਮੁੜ ਕੇ ਵੇਖੀ ਤਪਲਾਉਂਦਾ ਉਹਨੂੰ ਮੈਂ। ਲੈ
ਲੈ ਆ ਗਿਆ ਹੀ ਹੋਰ।
ਓਏ ਓਏ ਰੱਬਾ,
ਆ ਤੂੰ
ਲੈ
ਰੋਟੀ ਦਾ
ਉਹ ਡੈਡੀ ਆ ਜਾ ਇੱਧਰ, ਡੇਗਣਾ ਪਈ।
ਉਹ ਤੂੰ ਮੈਨੂੰ ਹੱਥ ਨਾ ਲਾਈ ਭਰਾ, ਤੂੰ ਕਰਦੀ ਖਲੋਤੀ ਤੇ ਰੋਟੀ ਦੇ ਮੇਰੇ ਲਈ ਰੋਟੀ
ਬਲਜੀਤ ਨੇ ਪਕਾਈ ਨਹੀਂ ਹੱਲੇ।
ਤੇਰੇ ਹੱਥ ਟੁੱਟੇ ਆ।
ਓਏ ਹਾਏ ਮਰ ਗਈ, ਆਏ ਮਰ ਗਈ, ਆਏ ਰੱਬਾ ਮੇਰਾ, ਹਾਏ ਸਿਆਪਾ ਹੋ ਜੇ ਨੀ ਤੇਰਾ, ਕਿਤਨਾ ਮੈਨੂੰ ਮਾਰਿਆ ਈ ਲੱਗ ਦੇ। ਹਾਏ ਹੁਣ ਨਾ ਮਾਰੀ, ਗੱਲ ਸੁਣੋ ਮੇਰੀ, ਤੁਸੀਂ ਕਹਿੰਦੇ ਮੈਂ ਅੰਮ੍ਰਿਤ ਛਕ ਲੈਣਾ ਵਾ ਤੇ ਪੀ ਲੈ, ਕਿਉਂ ਪੀ ਕੇ ਆਏ ਆ?
ਜਦੋਂ ਗੁਰੂ ਨੇ ਮਿਹਰ ਕੀਤੀ ਨਾ ਉਦੋਂ ਛਕਣਾ ਹੀ ਉਦੋਂ ਛਕਣਾ।
ਹਾਏ ਰੱਬਾ ਮਿਹਰ ਕਰਦੇ ਬਾਬਾ, ਮਿਹਰ ਕਰਦੇ, ਅੱਜ ਸ਼ਰਾਬ ਛੁੱਟ ਜੇ, ਅੰਮ੍ਰਿਤ ਛਕ ਲੈ ਬਾਬਾ, ਕਿੱਦਾਂ ਮੈਨੂੰ ਮਾਰਿਆ, ਏਦਾਂ ਨਾ ਕਰੋ ਤੁਸੀਂ।
ਗਲਤੀ ਕਰੇ ਹੁਣ ਜਾਂਦੀ ਕਰੇ ਇਹਨੂੰ ਰੋਟੀ ਨਹੀਂ ਲਿਆ ਕੇ ਦਿੰਦੀ, ਤੈਨੂੰ ਪਤਾ ਨਹੀਂ ਲੱਗਦਾ ਤੈਨੂੰ ਕੋ ਗੱਲਾਂ ਮਾਰਦੇ ਫਿਰਨਾ ਤੂੰ।
ਹਾਏ।
ਇਹੋ ਜਿਹੀ ਸੱਸ ਰੱਬ ਕਿਸੇ ਨੂੰ ਨਾ ਦਵੇ। ਲਾਗੇ ਖਟੋ ਖਲੋ ਕੇ ਤੇ ਫੇਰ ਕਟਾਉਂਦੀ ਆ। ਨਿੱਕੀਆਂ ਨਿੱਕੀਆਂ ਗੱਲਾਂ ਨੂੰ ਦੱਸਦੀ ਰਹਿੰਦੀ ਆ।
ਹਾਏ, ਇਹ ਸਿਆਪਾ ਹੋ ਜੇ ਤੇਰਾ, ਲੱਛਣੀਏ ਰੋਨੀ ਆ। ਉਸੇ ਵੇਲੇ ਆ ਗਿਆ ਤੇਰਾ ਪਿਓ ਸ਼ਰਾਬੀ ਕੰਜਰ।
ਰੋਣ ਦੀ ਤੁਹਾਡੀ ਜਾਨ ਨੂੰ ਕਿ।
ਹਾਏ ਨੀ ਮੇਰੀ ਜਾਨ ਨੂੰ ਕਿਉਂ ਰੋਣਾ ਵਾ, ਆਪਣੇ ਜਣਦਿਆਂ ਨੂੰ ਰੋ। ਨੀ ਮੇਰਾ ਤੇ ਕਿਤੇ ਉਹਨੇ ਲੱਕ ਤੋੜਤਾ ਮੁੱਕੀਆਂ ਮਾਰ ਮਾਰ ਕੇ।
ਮੰਮੀ, ਮੈਂ ਆਪਣੇ ਜਾਂਦਿਆਂ ਨੂੰ ਕੀ ਆਖਾਂ, ਉਹਨਾਂ ਵਿਚਾਰਿਆਂ ਦਾ ਕੀ ਕਸੂਰ ਆ?
ਤੇ ਮੈਨੂੰ ਰੋਣਾ ਵਾ, ਮੈਨੂੰ ਰੋਈ ਦਾ ਕੀ ਰੋਣਾ ਵਾ? ਮੇਰੇ ਤੇ ਆਪ ਜਣਦਿਆਂ ਉਤਰਿਆਂ ਨੇ ਸ਼ਰਾਬੀ ਪੱਲੇ ਪਾਤਾ ਮੇਰੇ, ਮੇਰੀ ਤੇ ਆਪ ਜ਼ਿੰਦਗੀ ਬਰਬਾਦ ਹੋਈ ਪਈ ਆ।
ਮੈਨੂੰ ਕਟਾਉਂਦੀ ਆ ਨਾ, ਰੱਬ ਨੇ ਇੱਥੇ ਹੀ ਬਦਲਾ ਲੈ ਲਿਆ ਤੇਰੇ ਕੋਲੋਂ।
ਤੇ ਮੇਰੇ ਕਿੱਦਾਂ ਨੀਲ ਪਏ ਆ, ਤੇਰੇ ਤੇ ਕਿਤੇ ਇੱਕ ਨਹੀਂ ਵੱਜੀ ਤੇ ਭੱਜੀ ਆ ਗਈ ਆ ਤੂੰ। ਮੈਨੂੰ ਪੁੱਛ ਕੇ ਵੇ ਜੇ ਰੋਜ਼ ਛਿੱਤਰ ਖਾਨੀ ਸ਼ਰਾਬੀ ਕੋਲੋਂ।
ਤੇ ਮੰਮੀ, ਮੈਂ ਕੋਟ ਖਾਣ ਗਿੱਜੀ ਨਹੀਂ ਆ ਨਾ, ਤੂੰ ਤੇ ਗਿੱਜੀ ਆ ਜੋ ਵਿਆਹੀ ਆਈ ਆ। ਉਹ ਗੱਲ ਬੋਦੀਆਂ ਲੰਮੀ ਖਾਈ ਜਾ ਫਿਰ ਕੁੱਟ। ਤੈਨੂੰ ਇੰਨੀ ਵਿਚਾਰ ਨਹੀਂ ਹੁੰਦੀ, ਆਪਣਾ ਦਰਦ ਵੇਖ ਕੇ ਮੇਰਾ ਦਰਦ ਸਮਝ ਲਿਆ ਕਰ।
ਨੀ ਤੈਨੂੰ ਤਾਂ ਲੰਗਰ ਪਕਾਉਣ ਨੂੰ ਕਿਹਾ ਸੀ ਵੀ ਰੋਟੀਆਂ ਪਕਾ ਲੈ, ਰੋਟੀ ਤੋਂ ਹੀ ਮੇਰੇ ਨਾਲ ਲੜਿਆ ਵਾ। ਜਾ ਜਾ ਉੱਠ ਕੇ ਰੋਟੀਆਂ ਪਕਾ ਲੈ, ਜਾ ਕੇ ਲੰਗਰ ਦੇ ਫੜਾ ਉਹਨੂੰ।
ਮੇਰੇ ਕੋ ਨਹੀਂ ਪੱਕਦੀਆਂ, ਆਪੇ ਆਪਣੇ ਸ਼ਰਾਬੀ ਘਰ ਵਾਲੀ ਨੂੰ ਰੋਟੀਆਂ ਪਕਾ ਕੇ ਦੇ।
ਤੇ ਮੇਰੇ ਤੋਂ ਵੀ ਨੀ ਪੱਕਦੀਆਂ, ਤੇਰੇ ਨਾਲੋਂ ਜ਼ਿਆਦਾ ਤੇ ਮੇਰੇ ਬੱਚੇ। ਮੇਰਾ ਤਾਂ ਕਿਤੇ ਲੱਕ ਪੀੜ ਕਰਨ ਡਿਆ ਵਾ। ਮੈਂ ਉੱਥੇ ਚੱਲ ਚੱਲੀ ਆਂ ਆਪਣੇ ਕਮਰੇ 'ਚ ਤੇ ਜਾ ਕੇ ਰੋਟੀਆਂ ਪਕਾ ਕੇ ਤੇ ਫੜਾ ਦੇ ਉਹਨੂੰ। ਮੈਂ ਫੇਰ ਛਿੱਤਰ ਖਾਣੇ ਆ ਹੁਣ ਦੋਹਰੇ ਲਾ ਕੇ ਜਾ ਕੇ।
ਹਾਏ ਰੱਬਾ, ਹਜੇ ਵੀ ਨਹੀਂ ਬਾਜ ਆਉਂਦੀ ਵੀ ਦੋ ਰੋਟੀਆਂ ਲਾ ਕੇ ਫੜਾ ਦੇ। ਗੋਡੇ ਗੋਡੇ ਨੇ ਸ਼ਰਾਬ ਪੀਤੀ ਹੁੰਦੀ ਆ, ਅੰਨਾ ਹੋਇਆ ਰਹਿੰਦਾ ਡੈਡੀ ਵੀ ਸ਼ਰਾਬ ਪੀ ਕੇ। ਕਿਤੇ ਮਾਸਾ ਨਹੀਂ ਪਤਾ ਲੱਗਦਾ ਨੂੰਹਾਂ ਧੀਆਂ ਦੇ ਸਾਹਮਣੇ ਕਿੱਦਾਂ ਰਹਿਣਾ ਵਾ। ਮੁੜ ਕੇ ਜਦੋਂ ਮਾਸਾ ਵੀ ਬਜ਼ੁਰਗ ਹੋ ਗਏ ਨਾ, ਤੇ ਜਦੋਂ ਇਹਨਾਂ ਨੇ ਕਿਸੇ ਨੂੰ ਪੁੱਛਿਆ ਨਾ, ਉਦੋਂ ਲੋਕਾਂ ਨੇ ਵੀ ਤਰਸ ਕਰਨਾ ਵਾ, ਇਹ ਤੇ ਪੁੱਛਦੇ ਨਹੀਂ ਆ। ਹੁਣ ਨਹੀਂ ਨਾ ਪਤਾ ਕੀ ਕੁਛ ਕਰਨ ਡੇ ਸਾਡੇ ਨਾਲ। ਲਾਉਣੀਆਂ ਪੈਣੀਆਂ, ਮੱਥਾ ਡੰਮਣਾ ਪੈਣਾ ਵਾ।
ਉਹ ਮੇਰੇ ਮਾਲਕਾ, ਤਾਂ ਹੀ ਤੇ ਕਹਿੰਦੇ ਆ ਲੋਕੀ ਵੀ ਕਰਨੀ ਦਾ ਫਲ ਇੱਥੇ ਹੀ ਹੁੰਦਾ ਵਾ। ਆ ਤੇ ਸ਼ੁਕਰ ਕਰ ਕਿਤੇ ਵਾਹਿਗੁਰੂ ਦਾ, ਮਨਜੋਤ ਨੀ ਇੰਨਾ ਪਿੱਛੇ ਲੱਗ ਗਿਆ, ਨਹੀਂ ਤੇ ਮੇਰਾ ਤੇ ਆਪ ਲੱਕ ਤੱਤਾ ਹੋ ਜਾ ਕਰਨਾ ਸੀ ਰੋਜ਼।
ਨਹੀਂ ਰੋਜ਼ ਤੇ ਵੇਂਦਾ ਹੁੰਦਾ ਸੀ, ਰੋਜ਼ ਤਮਾਸ਼ਾ ਲੱਗਦਾ ਹੁੰਦਾ ਸੀ ਸਾਡੇ ਘਰ। ਡੈਡੀ ਆਪਣੇ ਨੂੰ ਸ਼ਰਾਬ ਪੀਂਦੇ ਨੂੰ ਵੇਖਣਾ ਤੇ ਉਹਨੂੰ ਮੈਨੂੰ ਕੁੱਟਦਿਆਂ ਨੂੰ ਵੇਖਣਾ। ਨਹੀਂ ਉਹਦਾ ਤੇ ਇੱਕ ਮੈਨੂੰ ਆਸਰਾ ਸੀ, ਉਹ ਵਿਚਾਰਾ ਮੈਨੂੰ ਆਣ ਕੇ ਛਡਾ ਤੇ ਦਿੰਦਾ ਸੀ। ਉਹ ਭਰਾਵਾਂ ਭੈਣਾਂ ਵਾਲਾ ਸਾਡਾ ਰਿਸ਼ਤਾ ਸੀ। ਹੁਣ ਜਿਹੜਾ ਤੂੰ ਉਹਨੇ ਆਪਣੇ ਮਗਰ ਲਾ ਲਿਆ ਵਾ, ਹੁਣ ਕਦੀ ਉਹ ਮੈਨੂੰ ਕਵਾ ਕੇ ਵੀ ਨਹੀਂ ਖੁਸ਼। ਹੁਣ ਲੜਾਈਆਂ ਹੀ ਹੁੰਦੀਆਂ ਉਹਦੀਆਂ ਤੇ ਮੇਰੀਆਂ। ਉਹ ਪਹਿਲਾਂ ਵਾਲਾ ਤੇ ਪਿਆਰ ਹੀ ਨਹੀਂ ਰਿਹਾ, ਨਹੀਂ ਤੇ ਉਹਨੇ ਮੈਨੂੰ ਭਾਬੋ ਭਾਬੋ ਕਰਦੇ ਫਿਰਨਾ। ਤੇ ਇਹ ਜਿਹੜੀ ਮਾਤਾ ਈ ਉਹ, ਇਹਨੇ ਤੇ ਕੋਈ ਕਸਰ ਨਹੀਂ ਨਾ ਛੱਡੀ ਹੈਗੀ। ਇਹਨੇ ਕਹਿਣਾ ਫੜ ਲਾ ਫੜ ਲਾ ਫੜ ਲਾ, ਤੇ ਸਵਾਦ ਬੋਲਦੀ ਨਹੀਂ ਹੁੰਦੀ।
ਹੁਣ ਵੇਖ ਕਿੱਦਾਂ ਜਿੱਦਾਂ ਬ- ਕੁਕੜੀ ਨੂੰ ਬਿਮਾਰੀ ਨਹੀਂ ਪਈ ਹੁੰਦੀ, ਇਸ ਤਰ੍ਹਾਂ ਧੌਣ ਥੱਲੇ ਸੁੱਟੀ ਆ।
ਪਰ ਉਦਾਂ ਦੀਦੀ ਹੁਣ ਗੱਲ ਤੇ ਤੁਸੀਂ ਵੀ ਨਹੀਂ ਨਾ ਥੱਲੇ ਪੈਣ ਦਿੰਦੇ ਫਿਰ। ਫਿਰ ਅਸੀਂ ਕੀ ਕਰੀਏ ਦੱਸ?
ਤੇ ਫਿਰ ਮੈਂ ਕੀ ਕਰਾਂ, ਮੈਂ ਤੇ ਅੱਕ ਗਈ ਆ ਕੁੱਟ ਖਾ ਖਾ ਕੇ। ਉਹ ਜਦੋਂ ਬੰਦਾ ਅੱਕ ਜੇ ਨਾ, ਉਦੋਂ ਕਿਸੇ ਨੂੰ ਵੀ ਨਹੀਂ ਚੰਗਾ ਬੋਲਿਆ ਜਾਂਦਾ। ਮੈਂ ਤੇ ਐਵੇਂ ਤੁਹਾਡੇ ਲਾਗੇ ਖਲੋ ਗਈ, ਮੈਂ ਤੇ ਚੱਲੀ ਹਾਂ ਬਾਹਰ।
ਕੀਤੀਆਂ ਉਹਨਾਂ ਨੇ, ਤੁਸੀਂ ਕੱਢਣ ਤੁਸੀਂ ਮੇਰੇ ਚੋਂ ਡਏ ਜੇ।
ਉਹ ਮੈਂ ਕਿੱਥੇ ਕੱਢਣ ਡਈ, ਉਹ ਜੋ ਕੋ ਹੈਗਾ ਉਹ ਸੁਣਾਉਣ ਡਈ ਆ।
ਨਹੀਂ ਤੇ ਭੈਣਾਂ ਭੈਣਾਂ ਬਣ ਕੇ ਰਹੀਏ, ਰਲ ਕੇ ਬਈਏ, ਪਰ ਨਾ।
ਰਲ ਕੇ ਬਹਿਣ ਵਾਲੀ ਰਹੀ ਨਹੀਂ ਨਾ ਗੱਲ ਹੁਣ।
ਵੇਖ ਲੈ ਇਹਦਾ, ਲੋਕਾਂ ਕੇ ਘਰ ਜਾ ਕੇ ਇਹਨੇ ਬਹਿਣਾ ਵਾ, ਉਹਨਾਂ ਨਾਲ ਗੱਲਾਂ ਕਰਨੀਆਂ, ਉਹਨਾਂ ਨਾਲ ਸਲਾਹਾਂ ਕਰਨੀਆਂ, ਪਰ ਮੇਰੇ ਨਾਲ ਤੇ ਬਸ ਜੇ ਮੈਨੂੰ ਕਰਕੇ ਤੇ ਉਹ ਪਿਛਲੀਆਂ ਕਹਾਣੀਆਂ ਸੋ ਕੇ ਬਹਿ ਜਾਂਦੀ ਹੈ।
ਨੀ ਤੇਰਾ ਹੀ ਸਿਆਪਾ ਹੋਇਆ ਸਾਰਾ। ਆ ਟੱਲੀਆਂ ਨਾ ਲਿਆਉਣੀਓ ਅੰਦਰੋਂ, ਨਾ ਕੋਈ ਗੱਲ ਕਰਦੀਓ, ਨਾ ਉਹਦੀ ਗੱਲ ਕਰਦੀਓ ਵੀ ਜਠਾਣੀ ਕੁੰਦੀ ਨਹੀਂ ਤੇ ਕੋਈ ਗੱਲ ਨਹੀਂ ਹੋਣੀ। ਤੂੰ ਮੈਨੂੰ ਬੇਇੱਜ਼ਤੀ ਕਰਾਈ ਕੋਲ ਖਲੋ ਕੇ, ਮੇਰੇ ਸਿਰ 'ਚ ਸਵਾਹ ਪਵਾਈ ਤੂੰ ਮੇਰੇ 'ਚ।
ਤੇ ਹਾਏ ਹਾਏ, ਉਹਨੇ ਮੈਂ ਦੱਸ ਲਿਆਉਣਾ ਨੀ, ਮੈਂ ਆਹ ਸੂਟ ਤੇ ਲਾਉਣਾ ਹੀ ਨਹੀਂ ਹੈਗਾ ਹੁਣ। ਤੇਰੇ ਮੁੰਡੇ ਕੋ ਪੈਸੇ ਲੈ ਕੇ ਹੁਣ ਮੈਂ ਨਵੇਂ ਲੈ ਕੇ ਲਾਉਂਗੀ। ਮੈਂ ਕਾਹਤੋਂ ਫਿਰ ਸਰਫੇ ਕਰਾਂ, ਨਾਲੇ ਮੈਂ ਸਰਫਾ ਕਰਨ ਦੀ, ਨਾਲੇ ਮੈਂ ਸਲਾਹਾਂ ਲੈ ਲੈ ਤੁਰਨ ਦੀ। ਜੇ ਮੈਂ ਨਹੀਂ ਪੁੱਛਦੀ ਤੇ ਕਹਿ ਦਿੰਦੇ ਪੁੱਛਦੀ ਨਹੀਂ ਆ, ਜੇ ਮੈਂ ਹੁਣ ਪੁੱਛਣ ਦੀ ਆ ਤੇ ਹੁਣ ਉਲਟਾ ਕੰਮ। ਤੁਸੀਂ ਨੀ ਖੁਸ਼ ਹੋਣਾ ਕਦੀ ਵੀ।
ਨੀ ਸਾਨੂੰ ਤੇ ਰੋਟੀਆਂ ਦੇ ਸੈਂਸੇ, ਨੀ ਜੋ ਮਰਜ਼ੀ ਸੂਟ ਲਿਆਓ, ਨੀ ਬੂਟ ਲਿਆਓ, ਨੀ ਜਿੱਦਾਂ ਤਾਥੋਂ ਹੁੰਦਾ ਕਰ ਲੋ।
ਲੈ ਲੈ ਬੁੱਢਾ ਵੇ ਡਿੱਗਾ ਕਿਦਾਂ ਵੇ, ਇਹਦਾ ਸਿਆਪਾ ਰਿਹਾ ਸਾਰੀ ਉਮਰ, ਪਹਿਲਾਂ ਪੀ ਕੇ ਡਿੱਗਾ ਰਹਿੰਦਾ, ਹੁਣ ਉਦਾਂ। ਉਹ ਠੀਕ ਆ ਆ ਫੜ ਸਿਮਰੀਤ।
ਪਾਪਾ, ਤੁਹਾਡੇ ਪਾਪਾ ਉਹ ਏਦਾਂ ਗੱਲ ਕਰੀਦੇ ਆ ਤੇ ਤੁਸੀਂ ਸਾਨੂੰ ਮੈਨਰਸ ਸਿਖਾਉਂਦੇ ਤੇ ਤੁਸੀਂ ਆਪਣੇ ਪਾਪਾ ਨੇ ਏਦਾਂ ਬੋਲਦੇ ਆ।
ਤੇ ਕੀ ਕਰਾਂ, ਇਹਦੀਆਂ ਆਦਤਾਂ ਇਦਾਂ ਦੀਆਂ ਵਾ। ਸਾਰੀ ਉਮਰ ਸ਼ਰਾਬ ਹੀ ਛੱਡੀ ਆ, ਉਦੋਂ ਡਿੱਗਦਾ ਰਿਹਾ ਇਦਾਂ ਗਲੀਆਂ ਨਾਲੀਆਂ 'ਚ, ਉਦੋਂ ਫੜ ਕੇ ਲਿਆਉਂਦੇ ਰਹੇ ਆ।
ਹਾਂ, ਤੇ ਏਦਾਂ ਥੋੜਾ ਨਾ ਬੋਲੀਦਾ ਫਿਰ ਵੀ ਆਪਣੇ ਵੱਡਿਆਂ ਤੋਂ।
ਇਹਦੀ ਮੈਂ ਪੂਜਾ ਕਰਾਂ ਹੋਰ ਕੋ ਬਣਾਇਆ ਹੋਇਆ ਤੇ ਪੂਜਾ ਕਰਾਂ।
ਆਪਣੇ ਵੱਡਿਆਂ ਨੂੰ ਨਹੀਂ ਬੋਲੀਦਾ।
ਕੀ ਰੌਲਾ ਪਾਇਆ ਵਾ?
ਉਹ ਕੀ ਨੀ ਬ- ਉਹ ਕੀ ਨੀ ਬਣਾ ਕੇ ਕਿਉਂ ਨਹੀਂ ਦਿੱਤਾ?
ਆ ਡਿੱਗਾ ਇੱਥੇ।
ਕਿਹੜੇ ਕਿਹੜੇ ਮਹਿਲ ਖੜੇ ਕਰਦੇ ਤੁਹਾਨੂੰ। ਉਹ ਹੋਰ ਮੈਂ ਤੁਹਾਨੂੰ ਕੀ ਦਿੰਦਾ, ਆਪਣੀ ਜਾਨ ਲੈ ਲਓ ਮੇਰੀ ਹੁਣ।
ਬਹੁਤ ਬਣਾ ਗਿਆ ਤੇ
ਓਏ ਆ ਜਾ ਬਾਪੂ, ਜਾਨ ਤੇਰੀ ਲੈ ਕੇ ਅਸੀਂ ਕੀ ਕਰਨਾ ਵਾ?
ਜਾਂ ਤੇ ਸਾਡੇ ਤੇ ਮੁੱਲ ਪੈ ਜਾਣੀ ਆ। ਲੋਕ
ਸੱਟ ਪੇਟ ਲੱਗ ਜੀ, ਹੋਰ ਸਿਆਪਾ ਆਪਣਾ ਦਿਨਾਂ ਦੇ ਪੈ ਜਾਣਾ ਸੀ।
ਜਾਨ ਚਲ ਗਈ, ਕਹਿਣਾ ਇਕੱਠ ਕਰਨ, ਵੱਡਾ ਕਰੋ ਵੱਡਾ ਕਰੋ ਇਹਨੂੰ, ਪੋਤੇ ਪੋਤੀਆਂ ਵਾਲਾ ਵਾ।
ਅੱਜ ਗੱਲਾਂ ਕਰਨੀਆਂ ਤੁਸੀਂ ਕਰਨੀਆਂ, ਹੋਰ ਕਿਹਨੇ ਕਰਨੀਆਂ?
ਆ ਜਾ ਆ ਜਾ,
ਵਾਹ,
ਹਾਂ।
ਸਾਹ ਵੇਖ ਕਿੱਦਾਂ ਚੜਿਆ ਤੈਨੂੰ।
ਤੂੰ ਦੱਸ, ਤੂੰ ਕੀ ਬੋਲਣ ਡਈ ਸੀ ਉਹ ਸਾਹਮਣੇ?
ਹਾਂ, ਤੇ ਆਪਣੇ ਵੱਡਿਆਂ ਨੂੰ ਕਾਹਤੋਂ ਬੋਲਦੇ ਆ? ਤੁਸੀਂ ਆਪ ਮੈਨੂੰ ਮੈਨਰਸ ਸਿਖਾਉਂਦੇ ਆ ਕਿ ਵੱਡਿਆਂ ਨੇ ਏਦਾਂ ਨਹੀਂ ਜ਼ਬਾਨ ਨਹੀਂ ਲੜਾਈਦੀ। ਹੁਣ ਤੁਸੀਂ ਕਿੱਦਾਂ ਬੋਲੇ, ਮੈਨੂੰ ਮੈਨੂੰ ਦੱਸੋ।
ਪੁੱਤ ਮੈਂ ਕਿਹੜਾ ਪੀਣਾ, ਨਾ ਮੈਂ ਡਿੱਗਦਾ ਵਾਂ, ਉਹ ਡਿੱਗਾ ਰਹਿੰਦਾ ਹਰ ਥਾਂ।
ਹਾਂ, ਤੇ ਤੁਸੀਂ ਜਿੱਦਾਂ ਮੇਰੀ ਕਲਾਸ ਲੈਂਦੇ ਨੇ ਬੋਲਦੇ, ਮੈਂ ਵੀ ਤੁਹਾਡੀ ਕਲਾਸ ਨੂੰ ਕਿਉਂ ਬੋਲਾਂ?